ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਆ ਤੁਹਾਨੂੰ ਦਿਖਾਉਣ ਲੱਗਿਆ ਜੀ ਆ ਵੱਤਰ ਦਾ ਬੀਜਿਆ ਝੋਨਾ ਜੀ, ਜਿਹੜਾ ਡਰਿਲ ਕੀਤਾ ਹੈ। ਤੇ ਇਹ ਨੋਮਨੀ ਗੋਲਡੀ ਸਪਰੇਅ ਕਰਤੀ ਹੈ। ਹੁਣ ਵੇਖੋ ਕੀ ਕਰਦਾ ਹੈ ਅੱਗੇ ਅੱਗੇ। ਜੇ ਕਿ ਵੀਰ ਭਰਾ ਨੂੰ ਕੋਈ ਕਮੀ ਪੇਸ਼ੀ ਦਿਖਦੀ ਹੈ ਤੇ ਉਹ ਮੈਸੇਜ ਕਰਕੇ ਦੱਸ ਸਕਦਾ ਹੈ, ਜਾਂ ਕੋਈ ਹੱਲ ਵੀ ਕੋਈ ਦੱਸਣਾ ਚਾਹੇ ਤੇ ਉਹ ਵੀ ਦੱਸ ਸਕਦਾ ਹੈ। ਇੱਕ ਪੈਲੀ ਚ ਆਹ ਬੜਾ ਡੀਰਾ ਵਾ, ਆਹ ਵਾਲਾ ਆਹ ਨਹੀਂ ਮਰਦਾ, ਭਾਵੇਂ ਜੋ ਮਰਜ਼ੀ ਦਵਾਈ ਪਾ ਕੇ ਵੇਖ ਲਈ ਸਭ ਕੁਝ। ਜਿਹਦਾ ਕੋਈ ਤਰੀਕਾ ਹੈ ਕਿ ਵੀਰ ਭਰਾ ਕੋਲ ਤੇ ਉਹ ਦੱਸ ਸਕਦਾ ਹੈ।
ਉਹਨੇ ਜਦੋਂ ਆਵਾਜ਼ ਮਾਰਨੀ, ਉਦੋਂ ਸਾਨੂੰ ਸੰਸਾਰ ਤੋਂ ਜਾਣਾ ਪੈਣਾ।
ਥੋੜ੍ਹਾ ਜਿਹਾ ਵੱਤਰ ਦਾ ਲਾ ਕੇ ਵੀ ਵੇਖਿਆ ਵਾ ਵੀ ਡਰਿਲ ਕਰਕੇ ਦੇਖਦੇ ਹਾਂ ਕੀ ਬਣਦਾ ਇਹਦੇ ਫਿਰ ਅੱਗੇ ਤੋਂ। ਜੇ ਤੇ ਵਧੀਆ ਹੋਇਆ ਫਿਰ ਵਧੀਆ ਵਾ, ਜਿਹੜੀ ਆਪਾਂ ਇੰਨੀ ਇੰਨੀ ਲਵਾਈ ਦਿੰਦੇ ਹਾਂ
ਜ਼ਰੂਰ ਹੁੰਦਾ ਜਦੋਂ ਕੋਈ ਉਮਰ
ਜਾਂ ਤੇਲ ਕੱਦੂ 'ਚ ਫੂਕਦੇ ਹਾਂ, ਕਈ ਕੁਛ ਹੈ ਨਾ, ਉਹ ਤੋਂ ਬਚਾਅ ਹੋ ਸਕਦਾ, ਕਿਸਾਨੀ ਬਚ ਸਕਦੀ ਹੈ।
ਫਲ ਪੱਕਾ।
ਪਰ ਝੋਨੇ ਵੱਲ ਵੇਖ ਕੇ ਅਜੇ ਥੋੜ੍ਹਾ ਲੱਗਦਾ ਹੀ ਹੈ, ਬਾਕੀ ਅੱਗੇ ਵੇਖੋ ਕੀ ਬਣਦਾ ਵਾ।
ਸੰਸਾਰ ਵਾਸਤੇ ਦੁੱਖ ਹੈ, ਸੰਸਾਰ ਵਾਸਤੇ।
ਅੱਗੇ ਕੱਦੂ ਵਾਲੇ ਝੋਨੇ ਆ ਗਏ, ਗਿਆਰਾਂ ਇੱਕੀ ਲਾਈ।
ਭਾਣਾ ਹੈ, ਉਸੇ ਭਾਣੇ ਨੂੰ
ਬਾਕੀ ਅੱਜ ਰੱਬ ਦੇ ਵਾਲਾ ਮੀਂਹ ਪੈਣ ਡਿਆ।
ਗੁਰਮੁਖ ਹੋਵੇ ਤੋ ਭਾਣਾ ਮੰਨੇ। ਤੈ ਹਰ ਰਸ ਕੀਜੈ। ਆਪਣੀ ਪੰਕਤੀਆਂ ਸਰਵਣ ਕੀਤੀਆਂ ਹਨ। ਗੁਰੂ ਠਾਕੁਰ ਕਿਉ ਨਾਹੀ
ਹੋਰ ਕਿੱਥੇ ਕਿੱਥੇ ਬਾਰਿਸ਼ ਹੋਣ ਡਈ ਹੈ?
ਤਦ ਨਮਸਕਾਰਾ। ਔਰ ਰਲ ਕੇ ਆਨੰਦ ਸਾਹਿਬ ਜੀ ਦਾ ਜਾਪ ਕਰਨਾ, ਆਨੰਦ ਸਾਹਿਬ ਜੀ ਦੇ ਜਾਪ ਦੇ ਉਪਰੰਤ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਕੀਤੀ ਜਾਵੇ। ਸਤਿਗੁਰੂ ਜੀ ਦੀ ਤੁਸੀਂ ਆਤਮਾ ਪਿਤਾ ਜੀ ਮਾਤਾ ਜੀ ਨੂੰ ਵੀਹ ਸਾਲ ਵਾਸਤੇ ਆਪਣੇ ਚਰਨਾਂ ਕਮਲਾਂ ਵਿੱਚ ਵਾਸ ਬਖਸ਼ਿਸ਼ ਕਰਨਾ, ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾਉਣਾ, ਚੁਰਾਸੀ ਦੇ ਗੇੜੇ ਤੋਂ ਬਚਾਉਣਾ। ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰੂ ਜੀ ਪਰਿਵਾਰ ਨੂੰ ਤੇ ਲੋੜ ਪਰਿਵਾਰ ਦੇ ਆਪਣੇ ਬੱਚਿਆਂ ਨੂੰ ਸਤਿਗੁਰੂ ਜੀ ਤਿਆਰ ਕਰਨਾ, ਪਰਿਵਾਰ, ਰਿਸ਼ਤੇਦਾਰ, ਭੈਣ ਭਰਾਵਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸਤਿਗੁਰੂ ਜੀ ਜਿੱਥੇ ਵੀ ਕੋਈ ਜ਼ਿੰਮੇਵਾਰੀ ਦਾ ਹੋਵੇ ਉਸ ਨੂੰ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ਿਸ਼ ਕਰਨਾ। ਹੁਕਮ ਗੁਰੂ ਪਿਆਰ ਸਾਡੇ ਤਨ ਮਨ ਵਾਲਾ ਮੈਂ ਅਰਦਾਸ ਆਪ ਜਾਣਦੇ ਹਾਂ।
ਲੈ ਜਾ, ਲੈ ਜਾ, ਭਾਂਡੇ ਲੈ ਜਾ।
ਆਓ ਸਰੋਤਿਆਂ ਨੂੰ ਸਾਰਿਆਂ ਨੂੰ ਆਨੰਦ ਸਾਹਿਬ ਦਾ ਜਾਪ ਕਰ ਲਓ। ਉਪਰੰਤ ਸਤਿਗੁਰੂ ਜੀ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਸੁਣੋ ਰੇ ਸੰਤੋ, ਛੇਤ ਹੀ ਕਰੋ ਨਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁੜ ਨਾ ਪਵਨ ਤੇਰਾ। ਰਾਮ ਕਲੀ।